ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੱਜ ਵਿਜੀਲੈਂਸ ਵਿਭਾਗ ਬਠਿੰਡਾ ਦੀ ਟੀਮ ਨੇ ਸੰਗਤ ਮੰਡੀ ਦੇ ਨਾਇਬ ਤਹਿਸੀਲਦਾਰ ਅਤੇ ਪਟਵਾਰੀ ਨੂੰ ਰਿਸ਼ਵਤ ਦੇ ਪੈਸਿਆਂ ਸਮੇਤ ਰੰਗੇ ਹੱਥੀਂ ਕੀਤਾ ਕਾਬੂ। ਗਿਰਦਾਵਰੀ ਕਰਨ ਬਦਲੇ ਦੋਨਾਂ ਨੇ ਮੰਗੇ ਸੀ ਪੰਜ ਹਜ਼ਾਰ ਰੁਪਏ। ਮਾਨ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੱਜ ਸੰਗਤ ਮੰਡੀ ਵਿਖੇ ਵਿਜੀਲੈਂਸ ਵਿਭਾਗ ਬਠਿੰਡਾ ਦੀ ਟੀਮ ਨੇ ਸੰਗਤ ਮੰਡੀ ਦੇ ਨਾਇਬ ਤਹਿਸੀਲਦਾਰ ਅਤੇ ਪਟਵਾਰੀ ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਦੋਸ਼ਾਂ ਹੇਠ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਵਿਭਾਗ ਦੇ ਡੀਐਸਪੀ ਨੇ ਕਿਹਾ ਹੈ ਕਿ ਰਜਿੰਦਰ ਕੁਮਾਰ ਵਾਸੀ ਸੰਗਤ ਮੰਡੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਮੇਰੇ ਕੋਲੋਂ ਗਿਰਦਾਵਰੀ ਕਰਵਾਉਣ ਲਈ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਸੰਗਤ ਵੱਲੋਂ ਪੰਜ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਅੱਜ ਸਾਡੇ ਵੱਲੋਂ ਪਹੁੰਚ ਕੇ ਪਟਵਾਰੀ ਗੁਰਤੇਜ ਸਿੰਘ ਅਤੇ ਤਹਿਸੀਲਦਾਰ ਨਿਰਮਲ ਸਿੰਘ ਨੂੰ ਰਿਸ਼ਵਤ ਦੇ ਪੈਸਿਆਂ ਸਮੇਤ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਹੈ ਕਿ ਤਹਿਸੀਲਦਾਰ ਦੀ ਬਦਲੀ ਹੋ ਚੁੱਕੀ ਸੀ ਅਤੇ ਕੱਲ੍ਹ ਹੀ ਤਹਿਸੀਲਦਾਰ ਨੇ ਇੱਥੋਂ ਰਿਲੀਵ ਹੋਣਾ ਸੀ। ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਾਡੇ ਕੋਲੇ ਰਜਿੰਦਰ ਕੁਮਾਰ ਜੀ ਆਏ ਸੀਗੇ। ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀ ਵੀ ਇਹ ਤਹਿਸੀਲਦਾਰ ਤੇ ਪਟਵਾਰੀ ਜਿਹੜੇ ਇੱਥੇ ਪੈਸੇ ਲੈ ਰਹੇ ਨੇ। ਪੰਜ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ। ਪੰਜ ਹਜ਼ਾਰ ਵਿੱਚੋਂ ਇਹਨਾਂ ਨੇ ਪਟਵਾਰੀ ਨੇ ਲੈ ਕੇ ਇਹਦੇ ਸਾਹਮਣੇ ਤਹਿਸੀਲਦਾਰ ਨੂੰ ਪੱਚੀ ਸੌ ਦਿੱਤਾ, ਪੰਜ ਪੱਚੀ ਸੌ ਆਪ ਰੱਖ ਲਿਆ, ਜੋ ਰੈੱਡ ਹੈਂਡਡ ਟਰੈਪ ਹੋਏ ਨੇ ਮੌਕੇ ਤੇ। ਸਾਡੀ ਜਿਹੜੀ ਅ, ਯੂਨਿਟ ਬਠਿੰਡਾ ਦੀ ਟੀਮ ਹੈਗੀ, ਸਰ- ਸਰਦਾਰ ਸੰਦੀਪ ਸਿੰਘ ਡੀਐਸਪੀ ਨੇ, ਉਹਨਾਂ ਨੇ ਇਹਨਾਂ ਨੂੰ ਮੌਕੇ ਤੇ ਰਾਉਂਡ ਅਪ ਕੀਤਾ ਹੈਗਾ ਰੰਗੇ ਹੱਥੀਂ ਦੋਨਾਂ। ਇਹਨਾਂ ਦੇ ਗਿਰਦਾਵਰੀ ਦਾ ਕੋਈ ਮੈਟਰ ਸੀਗਾ, ਉਹਦੇ ਰਿਗਾਰਡਿੰਗ ਇਹਨਾਂ ਨੇ ਲਏ ਸੀ ਪੈਸੇ।
ਸਰ, ਦੱਸਿਆ ਯਾਰ ਤਹਿਸੀਲਦਾਰ ਸਾਹਿਬ ਨੇ ਰਿਲੀਵ ਵੀ ਅੱਜ ਵਿੱਚ ਹੀ ਹੋਣਾ ਸੀਗੇ।
ਹਾਂਜੀ, ਇਹਨਾਂ ਦੀ ਬਦਲੀ ਹੋਈ ਹੋਈ ਆ, ਪਰ ਇਹਨਾਂ ਨੇ ਅਜੇ ਰਿਲੀਵ ਨਹੀਂ ਹੋਏ ਸੀ। ਬਦਲੀ ਹੋਈ ਹੋਈ ਆ ਔਰ ਇਹਨਾਂ ਨੇ ਬਾਲਿਆਂ ਵਾਲੀ ਜਾ ਕੇ ਜੁਆਇਨ ਕਰਨਾ ਸੀ।
ਕਿੰਨਾ ਕਿੰਨਾ ਤੇ ਕਾਰਵਾਈ ਹੋ ਰਹੀ ਹੈ ਸਰ?
ਤਹਿਸੀਲਦਾਰ ਦੇ ਉੱਤੇ ਨਿਰਮਲ ਸਿੰਘ ਜੀ ਤੇ ਤੇ ਗੁਰਤੇਜ ਸਿੰਘ ਪਟਵਾਰੀ ਤੇ ਜੀ। ਹਾਂਜੀ, thank you ਜੀ।